ਲੈ ਹੁਣ ਭੈਣ ਮੇਰੀ, ਤੁਸੀਂ ਕਰੋ ਇੰਜੋਏ, ਅਸੀਂ ਢੋਲ ਵਜਾਉਂਦੇ ਤੇ ਬੋਲੀਆਂ ਪਾਉਂਦੇ ਹਾਂ। ਲੈ ਮਾਈਕ ਫੜਾ ਦਿਓ, ਕਿਹਦੀ ਕਿਹਦੇ ਲਵੇ ਹੈਗੇ ਨੇ। ਲੈ ਭੈਣੇ ਮਾਈਕ। ਜੇ ਆਪਾਂ ਇੱਕ ਇੱਕ ਵੀ ਬੋਲੀ ਪਾਈਏ ਨਾ, ਬੰਦੇ ਦਾ ਕੱਲ੍ਹ ਹੋ ਜੂ। ਜੇ ਆਪਾਂ ਸਾਰੇ ਜਣੇ ਇੱਕ ਇੱਕ ਬੋਲੀ ਪਾਈਏ ਨਾ, ਭੈਣ ਬਣ ਕੇ ਗੁੱਸਾ ਨਾ ਕਰਿਓ ਮੇਰੇ। ਲੈ, ਸਾਰੇ ਜਣੇ ਨੱਚੋ। ਕੀ ਗੱਲ, ਥੱਕ ਗਏ ਮੇਰੇ ਭੈਣਾਂ? ਮੂਸੇ ਵਾਲੇ ਤਾਂ ਹੁਣ ਨਹੀਂ ਥੱਕਦੇ, ਤੁਸੀਂ ਪਹਿਲੇ ਥੱਕ ਗਏ।
ਸਰਕਲ ਬਣਾ ਕੇ ਪਲੀਜ਼, ਇੱਕ ਵਾਰ ਫੇਰ ਮੇਰੀ ਬੇਨਤੀ ਹੈ, ਥੋੜਾ ਥੋੜਾ ਪਿੱਛੇ ਹੋ ਕੇ। ਮਾਤਾ ਜੀ, ਪੰਜਾਬੀ ਸਮਝ ਆਉਂਦੀ ਹੈ ਸਾਰਿਆਂ ਨੂੰ ਕਿ ਮੈਂ ਅੰਗਰੇਜ਼ੀ ਤੇ ਆਵਾਂ? ਹੁਣ ਮੈਂ ਸੋਚ ਨਹੀਂ ਵਨ ਵੇਟਿੰਗ ਫਰੌਮ ਮੈਂ ਅੰਗਰੇਜ਼ੀ ਤੇ ਆਇਆ ਤਾਂ ਫਿਰ ਹੋਰ ਕੀ ਹੈ। ਥੋੜਾ ਥੋੜਾ ਪਿੱਛੇ ਹੋ ਕੇ, ਜੇ ਪੰਜਾਬੀ ਸਮਝ ਆਉਂਦੀ ਹੈ, ਘੇਰਾ ਖੁੱਲ੍ਹਾ ਕਰਕੇ, ਜਗ੍ਹਾ ਬਣਾ ਕੇ ਆਪ ਘੇਰਾ ਖੁੱਲ੍ਹਾ ਕਰਕੇ। ਹਾਂ ਬਾਪੂ, ਤੂੰ ਖੁੱਲ੍ਹਾ ਕਰ, ਤੈਨੂੰ ਪਤਾ। ਬੇਟੇ, ਥੋੜਾ ਥੋੜਾ ਪੁੱਤ, ਆਪਾਂ ਵੀ ਨੀਚੇ ਜਾ ਕੇ ਆਪਾਂ ਨੱਚਣਾ। ਤੁਹਾਨੂੰ ਮੌਕਾ ਦੇਵਾਂਗੇ ਬੋਲੀਆਂ ਪਾਉਣ ਦਾ, ਨੱਚਣ ਦਾ ਵੀ ਮੌਕਾ ਸਟੇਜ ਤੇ ਦੇਵਾਂਗੇ, ਕੋਈ ਚੱਕਰ ਨਹੀਂ। ਥੋੜਾ ਥੋੜਾ ਨੀਚੇ ਜਾ ਕੇ ਪੁੱਤ। ਸਾਨੂੰ ਨਾ ਆਪਣੀ ਫ੍ਰੀਕੁਐਂਸੀ ਸਮਝ ਨਹੀਂ ਆਉਂਦੀ ਤਾਂ ਕਰਕੇ। ਪਲੀਜ਼ ਪਿੱਛੇ ਥੱਲੇ, ਥੱਲੇ ਜਾ ਕੇ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਵੀਰ ਸਿੱਧੂ ਮੂਸੇ ਵਾਲੇ ਵੀਰ ਵਾਸਤੇ। ਸੋ ਜ਼ੋਰਦਾਰ ਤਾੜੀਆਂ। ਤੁਹਾਡੇ ਇਸ ਪਿੰਡ ਦਾ ਨਾਂ, ਇੱਥੇ ਜਿਹੜੇ ਮੀਡੀਆ ਵਾਲੇ ਜਿੰਨੇ ਵੀ ਆਉਂਦੇ ਨਾ ਤੁਹਾਨੂੰ ਹੁਣ ਕਵਰੇਜ ਕਰਨ ਵਾਸਤੇ, ਸਿਰਫ ਉਸ ਵੀਰ ਦੀ ਬਦੌਲਤ ਆਉਂਦੇ ਨੇ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਦੁਬਾਰਾ ਆਉਂਦੇ ਨੇ। ਸੋ ਆ ਜਾਓ, ਫੇਰ ਦੁਬਾਰਾ ਤਾੜੀਆਂ। ਮਾਤਾ, ਮਾਈਕ ਥੋੜਾ ਜਿਹਾ ਲਵੇ। 2 ਮਿੰਟ ਮਾਤਾ ਜੀ, 2 ਮਿੰਟ। ਖੜ ਜਾ ਮਾਤਾ, ਬਾਬਾ ਨਾਨਕ ਆਉਂਦਾ, ਖੜ ਜਾ। ਮਾੜਾ ਜਿਹਾ ਨਾ ਘੇਰਾ ਖੁੱਲ੍ਹਾ ਕਰਕੇ, ਘੇਰਾ ਸਰਕਲ ਬਣਾ ਕੇ ਨੱਚਿਆ ਜਾਂਦਾ ਹੁੰਦਾ। ਹਾਂ, ਘੇਰਾ ਖੁੱਲ੍ਹਾ ਕਰਕੇ। ਤੋ ਤੁਹਾਡੇ ਕੋਲ ਤਾਂ ਇੰਨੀ ਜਗ੍ਹਾ ਪਈ ਹੈ, ਘੇਰਾ ਖੁੱਲ੍ਹਾ ਕਰ ਲਓ ਥੋੜਾ ਜਿਹਾ, ਘੇਰਾ ਬਣਾ ਕੇ ਨੱਚੀਦਾ ਹੁੰਦਾ। ਘੇਰਾ ਥੋੜਾ ਜਿਹਾ ਗਰੁੱਪ ਬਣਾ ਕੇ, ਘੇਰਾ ਬਣਾ ਕੇ ਫੇਰ ਨੱਚਿਆ ਜਾਂਦਾ ਹੁੰਦਾ। ਹੁਣ ਮੈਂ ਤੁਹਾਨੂੰ ਕਿਸੇ ਦਾ ਪਿੜ ਵੀ ਬੰਨ੍ਹਣਾ ਸਿਖਾਵਾਂ ਵੀ ਕਿਵੇਂ ਕਰਦੇ। ਇੱਕ ਵਾਰ ਘੇਰਾ ਖੁੱਲ੍ਹਾ ਕਰਕੇ। ਹਾਂ ਮਾਤਾ, ਮੂੰਹ ਕੋਲੇ ਮਾਈਕ ਕਰਨੀ, ਫੇਰ ਬੋਲੀ ਪਾਈਂ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਮੁੰਡੇ ਬਹੁਤ ਜ਼ਿਆਦਾ ਟੈਲੈਂਟ ਆ। ਸੋ ਭੈਣਾਂ ਬਹੁਤ ਸੋਹਣੀਆਂ ਬੋਲੀਆਂ ਪਾ ਰਹੀਆਂ ਤੇ ਬੱਚੀਆਂ ਵੀ। ਇੱਕ ਵਾਰੀ ਆਪਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ ਤੇ ਪਿੰਡ ਵਾਸਤੇ ਜ਼ੋਰਦਾਰ ਤਾੜੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਨਹੀਂ ਹੂੰ ਕਰਨੀ, ਨਹੀਂ ਨਾ ਕਰਨੀ, ਗੇੜਾ ਦੇਵਾਂਗੇ ਜ਼ਰੂਰ ਲੰਮੀ ਨਹੀਂ ਬਾਂਹ ਕਰਨੀ, ਗੇੜਾ ਦੇਵਾਂਗੇ ਜ਼ਰੂਰ ਲੰਮੀ ਬਾਂਹ ਕਰਨੀ।
ਐਨਾ ਗੁੱਸਾ ਕਿੱਥੇ ਲੈ ਕੇ ਜਾਏਂਗੀ? ਸਾਰੀਆਂ ਬੋਲੀਆਂ ਲੜਾਈ ਵਾਲੀਆਂ। ਪਹਿਲਾਂ ਸੱਸ ਮਾੜੀ, ਫਿਰ ਜੇਠ ਮਾੜਾ, ਹੁਣ ਜੱਟ ਨੂੰ ਵੀ ਗੋਡਿਆਂ ਥੱਲੇ ਲੈ ਲਿਆ। ਕੋਈ ਇੱਕ ਅੱਧੀ ਚਾਰ ਮੁਹੱਬਤ ਵਾਲੀ ਬੋਲੀ ਵੀ। ਹਾਂ ਮਾਤਾ ਜੀ, ਆਉਣ ਦੋ ਸਾਡੀ ਮਿਸ ਪੂਜਾ। ਮਾਤਾ ਜੀ, ਮੈਕ ਥੋੜਾ ਜਿਹਾ ਕੋਲੇ ਕਰ ਲਓ।
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮਾਈਕ ਥੋੜਾ ਨੇੜੇ ਕਰ।